ਤੇ ਵੀ ਲਿਖਿਆ ਹੈ। ਤੇ ਉਸ ਤਰ੍ਹਾਂ ਜਿਹੜੀ ਰਹਿਤ ਮਰਯਾਦਾ ਹੈ ਨਾ, ਇਹ ਹਰ ਸਿੱਖ ਨੂੰ ਯਾਦ ਹੋਣੀ ਚਾਹੀਦੀ ਹੈ। ਤੀਹ ਕੁ ਪੇਜਾਂ ਦੀ ਛੋਟੀ ਜਿਹੀ ਕਿਤਾਬ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਪੀ ਹੋਈ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਯਾਦਾ। ਹਰ ਇੱਕ ਸਿੱਖ ਨੂੰ, ਹਰ ਇੱਕ ਭੈਣ ਨੂੰ, ਵੀਰ ਨੂੰ, ਬੱਚਿਆਂ ਨੂੰ ਇਹ ਸਿੱਖ ਰਹਿਤ ਮਰਯਾਦਾ ਜਿਹੜੀ ਯਾਦ ਹੋਣੀ ਚਾਹੀਦੀ ਹੈ। ਸਾਡੇ ਹਰ ਸਿੱਖ ਦੇ ਘਰ ਵਿੱਚ ਸਿੱਖ ਰਹਿਤ ਮਰਯਾਦਾ ਦੀਆਂ ਕਿਤਾਬਾਂ ਜਿਹੜੀਆਂ ਬਿਲਕੁਲ ਛੋਟੀਆਂ ਫ੍ਰੀ ਮਿਲਦੀਆਂ, ਤੀਹ ਕੁ ਪੇਜਾਂ ਦੀ ਉਹ ਸਿੱਖ ਰਹਿਤ ਮਰਯਾਦਾ ਹੈ ਕਿ ਸਿੱਖ ਦਾ ਜੀਵਨ ਕੈਸਾ ਹੈ, ਸਿੱਖ ਦੀਆਂ ਰਹਿਤਾਂ ਕਿਹੜੀਆਂ, ਬੱਜਰ ਕੁਰਹਿਤਾਂ ਕਿਹੜੀਆਂ, ਸਿੱਖ ਕਿਹੜਾ ਹੈ, ਪੰਥੀ ਪੰਥਕ ਸ਼ਖਸੀਅਤ ਕਿਹੜੀ ਹੈ, ਸ਼ਖਸੀ ਕਿਹੜੀ ਹੈ, ਇਹ ਉਹਦੇ ਵਿੱਚ ਸਾਰਾ ਕੁਝ ਦਿਖੇ ਦੱਸਿਆ ਹੋਇਆ ਹੈ ਤੇ ਉਹ ਜ਼ਰੂਰ ਪੜ੍ਹਨੀ ਚਾਹੀਦੀ ਹੈ। ਅੱਜ ਜਿਹੜਾ ਮੇਰੇ ਵਰਗਾ ਉੱਠਦਾ ਫੇਸਬੁੱਕ ਦਾ ਵਿਦਵਾਨ, ਕੋਈ ਸੋਸ਼ਲ ਮੀਡੀਆ ਤੇ, ਇਹ ਜੀ ਖਰੜਾ ਹੈ ਜੀ, ਇਹ ਪ੍ਰਵਾਨ ਨਹੀਂ ਜੀ, ਫਲਾਣ ਜੀ, ਮਾਫ ਕਰਿਓ, ਉੱਨੀ ਸੌ ਵੀਹ ਦੇ ਲਾਗੇ ਬੰਨੇ ਸਿੱਖ ਰਹਿਤ ਮਰਯਾਦਾ ਦੀ ਗੱਲ ਸ਼ੁਰੂ ਹੁੰਦੀ ਹੈ। ਵੀਹ ਪੰਜੀ ਸਾਲ ਦੀ ਮਿਹਨਤ ਤੋਂ ਬਾਅਦ ਉਹ ਬੱਤੀਆਂ ਪੇਜਾਂ ਦੀ ਕਿਤਾਬ ਤਿਆਰ ਹੋਈ, ਜਿਹਨੂੰ ਸਿੱਖ ਰਹਿਤ ਮਰਯਾਦਾ ਕਿਹਾ ਗਿਆ। ਬੱਤੀ ਤੇਤੀ ਪੇਜ ਲਿਖਣ ਵਾਸਤੇ ਵੀਹ ਪੱਚੀ ਸਾਲ ਲੱਗ ਗਏ ਵਿਦਵਾਨਾਂ ਨੂੰ। ਤੇ ਉਹ ਰਹਿਤ ਮਰਯਾਦਾ ਗੁਰੂ ਗੋਬਿੰਦ ਸਿੰਘ ਤੇ ਗੁਰੂ ਕੇ ਉਸ ਵਕਤ ਦੇ ਸਮਕਾਲੀ ਕਵੀਆਂ ਦੀਆਂ ਰਚਨਾਵਾਂ ਦੇ ਵਿੱਚੋਂ ਉਹ ਰਹਿਤ ਮਰਯਾਦਾ ਤਿਆਰ ਕੀਤੀ ਗਈ। ਤੇ ਅੱਜ ਮੇਰੇ ਵਰਗਾ ਜਿਹੜਾ ਵਿਦਵਾਨ ਉੱਠਦਾ ਜੀ, ਇਹ ਜੀ ਅੰਗਰੇਜ਼ਾਂ ਨੇ ਤਿਆਰ ਕਰਾਈ ਜੀ, ਇਹ ਆਰ ਐਸ ਐਸ ਜੀ, ਇਹ ਫਲਾਣ ਜੀ, ਇਹ ਆਓ ਜੀ, ਜੇ ਮਾਫ ਕਰਿਓ, ਜਦੋਂ ਅਸੀਂ ਉਸ ਪਾਸੇ ਆਉਣਾ ਹੀ ਨਹੀਂ ਤੇ ਅਸੀਂ ਉਸ ਉਸ ਪਾਸੇ ਦੀ ਗੱਲ ਵੀ ਕਿਉਂ ਕਰੀਏ? ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਗੱਲ ਕਰਾਂਗਾ ਕਿ ਹਰ ਸਿੱਖ ਨੂੰ ਉਹ ਸਿੱਖ ਰਹਿਤ ਮਰਿਆਦਾ ਦੀ ਕਿਤਾਬ ਆਪਣੇ ਘਰ ਵਿੱਚ ਰੱਖਣੀ ਚਾਹੀਦੀ ਹੈ। ਆਪ ਵੀ ਪੜ੍ਹੋ, ਆਪਣੇ ਬੱਚਿਆਂ ਨੂੰ ਵੀ ਪੜ੍ਹਾਓ, ਤੁਸੀਂ ਕਿਸੇ ਨਾਲ ਗੱਲ ਕਰਨ ਜੋਗੇ ਹੋ ਜਾਓਗੇ। ਭਾਈ ਸਿੱਖ ਰਹਿਤ ਮਰਿਆਦਾ ਤੇ ਆਹ ਕਹਿੰਦੀ ਹੈ, ਤੂੰ ਕੌਣ ਹੈ ਮੈਨੂੰ ਇਹ ਗੱਲ ਦਾ ਚੈਲੰਜ ਕਰਨ ਵਾਲਾ? ਜਿਹੜੇ ਅਸੀਂ ਕਈ ਵਾਰ ਅੰਮ੍ਰਿਤ ਤੋਂ ਵੀ ਕਹਿ ਦਿੰਨੇ ਆ ਜੀ ਸਾਡਾ ਅੰਮ੍ਰਿਤ ਵੰਡਤਾ, ਉੱਥੇ ਕਿਤੇ ਬਾਟੇ ਵੰਡੇ ਹੋਏ ਨੇ, ਕਿਤੇ ਲੰਗਰ ਵੰਡੇ ਹੋਏ ਨੇ। ਤੁਸੀਂ ਪੜ੍ਹੋ ਸਿੱਖ ਰਹਿਤ ਮਰਿਆਦਾ, ਪਤਾ ਲੱਗੇ ਕਿਉਂ ਜਾਣਾ ਉਸ ਪਾਸੇ ਨੂੰ ਜਿਹੜੇ ਸਾਡੇ ਨਾਲ ਵਿਤਕਰਾ ਕਰਦੇ ਨੇ। ਤੁਸੀਂ ਉੱਥੇ ਜਾਓ ਜਿੱਥੇ ਸਾਰਿਆਂ ਨੂੰ ਗਲ ਨਾਲ ਲਾਇਆ ਜਾਂਦਾ ਹੈ। ਅਕਾਲ ਤਖਤ ਸਾਹਿਬ ਜਾਓ ਅੰਮ੍ਰਿਤ ਛਕਣ, ਕੌਣ ਰੋਕਦਾ ਭਾਈ? ਤੇ ਜਿੱਥੇ ਰੋਕਦੇ ਨੇ, ਜਿੱਥੇ ਵੰਡਦੇ ਨੇ, ਨਾ ਜਾਓ ਉੱਥੇ, ਕਿਉਂ ਜਾਣਾ ਆਪਾਂ?